ਹੈਲੋ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ? ਉਮੀਦ ਕਰਦੇ ਹਾਂ ਜੀ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਤੇ ਇੱਥੇ ਹੈਗਾ ਆਪਣਾ ਸਵੇਰ ਸਵੇਰ ਦਾ ਟਾਈਮ, ਸਵੇਰ ਮਤਲਬ 9 ਕੁ ਵਜੇ ਦਾ ਟਾਈਮ ਹੋਣਾ ਵਾ। ਤੇ ਨਮਿਸ਼ ਜਿਹੜਾ ਉਹ ਸਕੂਲ ਚਲਾ ਗਿਆ ਸੀ, ਉਹਨੂੰ ਭੇਜ ਦਿੱਤਾ ਸੀ ਸਵੇਰੇ ਤਿਆਰ ਕਰਕੇ। ਤੇ ਅੱਜ ਕੱਲ੍ਹ ਆ ਨਾ ਟਾਈਮ ਜਿਹੜਾ ਚੇਂਜ ਹੋ ਗਿਆ ਬੱਚਿਆਂ ਦਾ, ਤੇ ਇਸ ਕਰਕੇ ਜਲਦੀ ਵੀ ਉੱਠਣਾ ਪੈਂਦਾ ਵਾ। 8:30 ਜਿੱਦਾਂ ਸਕੂਲ ਹੋ ਗਿਆ ਤੇ 2 ਵਜੇ ਦੇ, 2:30 ਵਜੇ ਦੇ ਕਰੀਬ ਜਿਹੜੀ ਛੁੱਟੀ ਹੋ ਗਈ ਆ। ਤੇ ਇਸ ਕਰਕੇ ਨਾ ਜਲਦੀ ਉੱਠਣ ਨਾਲ ਕੰਮ ਵੀ ਜਿਹੜਾ ਜਲਦੀ ਹੋ ਜਾਂਦਾ ਵਾ, ਫਿਨਿਸ਼ ਹੋ ਜਾਂਦਾ। ਤੇ ਮੈਂ ਆਪਣੇ ਛੋਟੇ ਬੇਟੇ ਦੇ ਜਿਹੜਾ ਉਹ ਸੁੱਤਿਆਂ ਸੁੱਤਿਆਂ ਜਿਹੜਾ ਸਾਰਾ ਕੰਮ ਜਿਹੜਾ ਉਹ ਕਰ ਲੈਂਦੀ ਹਾਂ। ਇੱਦਾਂ ਜਿਹੜਾ ਮੈਨੇਜ ਜਿਹੜਾ ਹੋ ਜਾਂਦਾ ਕੰਮ। ਜਦੋਂ ਮੈਂ ਲੇਟ ਉੱਠਾਂ ਨਾ ਤੇ ਫਿਰ ਮਤਲਬ ਮੇਰੇ ਕੋਲ ਨਹਾਤਾ ਵੀ ਨਹੀਂ ਜਾਂਦਾ ਹੈਗਾ। ਤੇ ਇੰਨਾ ਜ਼ਿਆਦਾ ਫਿਰ ਬੇਟਾ ਵੀ ਉੱਠ ਜਾਂਦਾ ਵਾ, ਫਿਰ ਉਹਦੇ ਨਾਲ ਨਾ ਬਿਜੀ ਹੋ ਜਾਈਦਾ ਵਾ, ਪਤਾ ਹੀ ਨਹੀਂ ਲੱਗਦਾ ਹੈਗਾ। ਫਿਰ ਟਾਈਮ ਵੀ ਇੱਦਾਂ ਲੰਘ ਜਾਂਦਾ ਸਾਰਾ ਦਿਨ, ਕੋਈ ਕੰਮ ਵੀ ਨਹੀਂ ਹੁੰਦਾ। ਤੇ ਫਿਰ ਨਾ ਮੈਂ ਉਹਦੀ ਜਲਦੀ ਜਲਦੀ ਨਾ ਸਵੇਰੇ ਸਵੇਰੇ ਉਹਦੀ ਮਾਲਿਸ਼ ਕਰ ਦਿੰਦੀ ਹਾਂ। ਮਾਲਿਸ਼ ਕਰ ਦਿੰਦੀ ਹਾਂ ਤੇ ਫਿਰ ਉਹ ਜਲਦੀ ਨਾਲ ਸੌਂ ਜਾਂਦਾ ਵਾ। ਤੇ ਓਨੇ ਚਿਰ ਨੂੰ ਜਦੋਂ ਸੁੱਤਾ ਹੁੰਦਾ ਤੇ ਮੈਂ ਸਾਰਾ ਜਿਹੜਾ ਕੰਮ ਕਰ ਲੈਂਦੀ ਹਾਂ। ਤੇ ਇੱਥੇ ਆਂਟੀ ਤੇ ਲੱਗੇ ਹੋਏ ਸਾਫ਼ ਸਫਾਈ ਦੇ, ਕਿਉਂਕਿ ਬੇਟੇ ਦੇ ਨਾਲ ਜਿਹੜਾ ਹੋ ਨਹੀਂ ਪਾਉਂਦਾ ਹੈਗਾ। ਤੇ ਇਸ ਕਰਕੇ ਜਿਹੜਾ ਉਹ ਆਂਟੀ ਜਿਹੜੇ ਆਉਂਦੇ ਆ, ਬਟ ਫਿਰ ਵੀ ਮੇਰੇ ਕੋਲ ਜਿੰਨਾ ਕੁ ਟਾਈਮ ਹੁੰਦਾ ਵਾ, ਵਿਹਲੀ ਹੁੰਦੀ ਹਾਂ ਜਾਂ ਬੇਟਾ ਸੁੱਤਾ ਹੁੰਦਾ, ਤੇ ਮੈਂ ਓਨੇ 'ਚ ਹੀ ਮਤਲਬ ਇਹ ਕੰਮ ਜਿਹੜਾ ਉਹ ਕਰਦੀ ਹਾਂ। ਤੇ ਨਹੀਂ ਤਾਂ ਜਦੋਂ ਉੱਠ ਜਾਂਦਾ ਫਿਰ ਉਹ ਕੁਛ ਵੀ ਨਹੀਂ ਕਰਨ ਦਿੰਦਾ ਹੈਗਾ। ਤੇ ਹੁਣ ਉਹਨੂੰ ਸਵਾ ਕੇ ਤੇ ਮੈਂ, ਆਂਟੀ ਬਾਹਰ ਸਫਾਈ ਕਰਨ ਡਈ ਸੀ ਤੇ ਮੈਂ ਫਿਰ ਕਿਚਨ ਵੱਲ ਲੱਗ ਗਈ ਨਾ। ਥੱਲੇ ਬਹੁਤ ਹੀ ਜ਼ਿਆਦਾ ਜਾਲਾ ਜੰਗਾਲ ਜਿਹੜਾ ਉਹ ਲੱਗਾ ਹੋਇਆ ਸੀ। ਫਿਰ ਮੈਂ ਝਾੜੂ ਦੇ ਨਾਲ ਉਹਨੂੰ ਜਿਹੜਾ ਸਾਫ਼ ਕੀਤਾ, ਰਸੋਈ ਸਾਰੀ ਸਾਫ਼ ਕੀਤੀ। ਤੇ ਇੱਕ ਵਾਰੀ ਹੁੰਦਾ ਕਿ ਸਵੇਰੇ ਨਾ ਥੋੜ੍ਹਾ ਜਿਹਾ ਔਖਾ ਹੁੰਦਾ ਵਾ ਕੰਮ ਕਾਰ ਦਾ, ਤੇ ਭਾਜੜ ਇੰਨੀ ਕੁ ਜ਼ਿਆਦਾ ਹੁੰਦੀ ਆ ਨਾ, ਬਹੁਤ ਜ਼ਿਆਦਾ, ਕਿਉਂਕਿ ਇੱਕ ਹੀ ਆਂਟੀ ਆਉਂਦੇ ਆ ਤੇ ਸਾਰੇ ਕੰਮ ਉਹੀ ਕਰਦੇ ਆ, ਤੇ ਉਹਨਾਂ ਦੇ ਨਾਲ ਵੀ ਲੱਗਣਾ ਪੈਂਦਾ, ਨੂੰਹ ਸੱਸ ਨੂੰ ਲੱਗਣਾ ਪੈਂਦਾ ਵਾ। ਤੇ ਮੰਮੀ ਆਪਣਾ ਕੰਮ ਕਰਨ ਡੇ ਸੀ, ਪਾਣੀ ਪੂਣੀ ਪਾਉਣ ਡੇ ਸੀ, ਤੇ ਮੈਂ ਫਿਰ ਇੱਧਰ ਬਾਥਰੂਮ ਤੇ ਰਸੋਈ ਸਾਫ਼ ਕਰ ਦਿੱਤੀ। ਤੇ ਮੰਮੀ ਵੀ ਨਾਲ ਕੰਮ ਕਰਾਉਣ ਡੇ ਸੀ, ਆਂਟੀ ਵੀ ਕਰਾਉਣ ਡੇ ਸੀ। ਤੇ ਜਿਹੜਾ ਇਹ ਕੰਮ ਜਿਹੜਾ ਉੱਦਾਂ ਹੀ ਜਲਦੀ ਹੋ ਜਾਂਦਾ, ਜਿੰਨੇ ਹੱਥ ਹੋਣ ਓਨੇ ਹੀ ਜਲਦੀ ਜਿਹੜਾ ਕੰਮ ਹੋ ਜਾਂਦਾ। ਇਸੇ ਕਰਕੇ ਹਸਬੈਂਡ ਵੀ ਕਹਿੰਦੇ ਸੀ, ਕਹਿੰਦੇ ਅੱਜ ਤੇ ਨੂੰਹ ਸੱਸ ਨੇ ਕਮਾਲ ਹੀ ਕਰਤੀ ਹੈ ਨਾ। ਫਿਰ ਮੈਂ ਟਾਈਲਾਂ ਟੂਲਾਂ ਵੀ ਸਾਫ਼ ਕੀਤੀਆਂ ਬਾਥਰੂਮ ਦੀਆਂ, ਕਿਉਂਕਿ ਇਹਨੂੰ ਨਾ ਬਣਵਾਉਣ ਲੱਗਿਆਂ ਬਹੁਤ ਟਾਈਮ ਲੱਗਿਆ। ਤੇ ਬਹੁਤ ਹੀ ਜਿੱਦਾਂ ਤੁਸੀਂ ਪਿਛਲੇ ਵਲੋਗ 'ਚ ਮੇਰੇ ਵੇਖਿਆ ਹੋਊਗਾ ਕਿ ਮਤਲਬ ਨਾ ਬਹੁਤ ਜ਼ਿਆਦਾ ਸਾਡਾ ਖਰਚਾ ਵੀ ਲੱਗਾ ਤੇ ਬਹੁਤ ਜ਼ਿਆਦਾ ਖੇਚਲ ਵੀ ਹੋਈ ਸਾਨੂੰ, ਕਿਉਂਕਿ ਮੇਰਾ ਟਾਈਮ ਹੀ ਉਹੋ ਜਿਹਾ ਚੱਲਦਾ ਪਿਆ ਸੀ। 8th 9th month ਜਿਹੜਾ ਉਹ ਮੇਰਾ ਚੱਲਦਾ ਪਿਆ ਸੀ, ਉਸ ਦੇ ਵਿੱਚ ਹੀ ਜਿਹੜਾ ਸਾਰਾ ਕੰਮ ਵੀ ਕਰਾਇਆ ਹੈ ਨਾ। ਇਹ ਤੁਹਾਨੂੰ ਵੇਖਣ ਨੂੰ ਥੋੜ੍ਹਾ ਲੱਗਦਾ ਹੋਊਗਾ, ਪਰ ਜਦੋਂ ਇਹ ਪਿਆ ਸੀ ਨਾ ਤੇ ਬਹੁਤ ਹੀ ਜ਼ਿਆਦਾ ਕੰਮ, ਇੱਕ ਤੋਂ ਬਾਅਦ ਦੂਜਾ, ਦੂਜੇ ਤੋਂ ਬਾਅਦ ਤੀਜਾ। ਜਿਹੜਾ ਤੁਹਾਨੂੰ ਪਤਾ ਮਿਸਤਰੀ ਜਿਹੜੇ ਇੱਕ ਵਾਰੀ ਵੜ ਜਾਣ ਘਰ ਤੇ ਫਿਰ ਨਿਕਲਣ ਦਾ ਨਾਮ ਨਹੀਂ ਲੈਂਦੇ ਹੈਗੇ। ਫਿਰ ਆਪੇ ਵੀ ਹੁੰਦਾ ਕਿ ਆਹ ਕੰਮ ਕਰਾ ਲਓ, ਉਹ ਕੰਮ ਕਰਾ ਲਓ, ਹੁਣ ਆਹ ਮਿਸਤਰੀ ਆਏ ਆ ਤੇ ਹੈ ਨਾ। ਤੇ ਇੱਦਾਂ ਜਿਹੜਾ ਸੀ ਕਿੰਨੇ ਕੰਮ ਜਿਹੜੇ ਉਹ ਫਿਰ ਕਰਾਉਣੇ ਪੈ ਗਏ। ਥੱਲੇ ਤੇ ਮਤਲਬ ਕਰਾਏ ਕਰਾਏ, ਉੱਪਰ ਵੀ ਸਾਰੇ ਫਲੈਸ਼ ਬਾਥਰੂਮ ਜਿਹੜਾ ਸੀ, ਸਿੰਕ ਵਗੈਰਾ ਲਗਾਈ ਹੈ ਨਾ।
ਤੇ ਸਾਰਾ ਜਿਹੜਾ ਸੀ ਕੰਮ ਮੰਮੀ ਦੇ ਆਉਂਦਿਆਂ ਨੂੰ ਮੈਨੂੰ ਇਹੀ ਕਿ ਹੋ ਜੇ ਹੈ ਨਾ, ਸਾਰਾ ਹੋ ਗਿਆ। ਹੁਣ ਇਹਨਾਂ ਦੀ ਸਾਫ਼ ਸਫਾਈ ਰੱਖਣੀ ਤੇ ਆਪਣੇ ਹੱਥ ਵੱਸ ਆ ਨਾ ਕਿ ਇਹਨਾਂ ਦਾ ਰੰਗ ਰੂਪ ਜਿਹੜਾ ਉਹ ਪਹਿਲਾਂ ਵਰਗਾ ਨਾ ਹੋ ਜੇ। ਇਸ ਕਰਕੇ ਇਹਨਾਂ ਵੱਲ ਧਿਆਨ ਦੇਣਾ ਡੇਲੀ ਜ਼ਰੂਰੀ ਹੁੰਦਾ। ਮੈਂ ਡੇਲੀ ਕੋਸ਼ਿਸ਼ ਕਰਦੀ ਹਾਂ ਕਿ ਇਹ ਸਾਫ਼ ਸੂਫ ਕਰਕੇ, ਸੁਕਾ ਕੇ ਤੇ ਐਨ ਮੈਂ ਨਾ ਬਾਥਰੂਮ ਸਾਫ਼ ਸੂਫ ਚੰਗਾ ਲੱਗਦਾ ਨਾ, ਰਸੋਈ ਤੇ ਬਾਥਰੂਮ ਜਿਹੜਾ ਕਹਿੰਦੇ ਸਾਫ਼ ਹੋਏ ਨਾ, ਉਹਨਾਂ ਦਾ ਘਰ ਵੀ ਸਾਫ਼ ਸੁਥਰਾ ਹੁੰਦਾ। ਤੇ ਆਪਾਂ ਸਾਰੇ ਕੰਮ ਕੁੰਮ ਕਰਕੇ ਤੇ ਇੱਥੇ ਆ ਗਏ ਸੀ ਫਿਰ ਕਿਚਨ 'ਚ। ਤੇ ਅੱਜ ਮੈਂ ਨਾ ਰਾਇਤਾ ਹੀ ਪਾ ਲਿਆ। ਮੈਂ ਕਿਹਾ ਇੱਕ ਤੇ ਨਾ ਸੈਲਡ ਜਿਹੜਾ ਉੱਦਾਂ ਖਾਣ ਨੂੰ ਚੰਗਾ, ਦਹੀਂ 'ਚ ਪਾ ਲਓ, ਸਾਰਿਆਂ ਦੇ ਮੂੰਹ ਵੀ ਚਲ ਜਾਂਦਾ ਨਾ, ਇੱਦਾਂ ਕੋਈ ਖਾਂਦਾ ਨਹੀਂ ਹੈਗਾ ਸੈਲਡ ਸਵੇਰੇ ਸਵੇਰੇ। ਤੇ ਜਿੰਨਾ ਵੀ ਸੈਲਡ ਮੈਂ ਚੀਰਿਆ ਹੁੰਦਾ, ਸਾਰਾ ਮੈਂ ਦਹੀਂ 'ਚ ਪਾ ਲੈਂਦੀ ਹਾਂ ਤੇ ਨਾਲ ਕੋਈ ਜਿਹੜੀ ਸਬਜ਼ੀ ਬਣੀ ਹੁੰਦੀ ਹੈ ਨਾ, ਉੱਦਾਂ ਵੀ ਨਾਸ਼ਤੇ ਨੂੰ ਜਿਹੜਾ ਵਾ 10:30, 11 ਵੱਜ ਜਾਂਦੇ ਆ ਤੇ ਫਿਰ ਹੈਲਦੀ ਫੂਡ ਹੀ ਇਹੀ ਖਾ ਲੈਂਦੇ ਆ, ਸਬਜ਼ੀ, ਦਹੀਂ ਰਾਇਤੇ ਵਾਲਾ ਤੇ ਨਾਲ ਪਰੌਂਠੀ ਵਗੈਰਾ ਹੋ ਜਾਂਦੀ ਹੈ ਨਾ। ਤੇ ਆਂਟੀ ਵੀ ਸਵੇਰ ਦੇ ਆਏ ਹੁੰਦੇ 8 ਵਜੇ ਤੇ, ਤੇ ਉਹਨਾਂ ਨੂੰ ਵੀ ਜਿਹੜਾ ਮੈਂ ਨਾਸ਼ਤਾ ਕਰਾ ਦਿੰਦੀ ਹਾਂ, ਚਾਹ ਵਗੈਰਾ ਦੇ ਜਾਂਦੀ ਹਾਂ ਨਾ। ਤੇ ਕਹਿੰਦੇ ਹੁੰਦੇ, "ਮੈਨੂੰ ਚਾਹ ਦੇ ਦਿਆ ਕਰ ਤੇ ਕੰਮ ਜਿੰਨਾ ਮਰਜ਼ੀ ਕਰਵਾ ਲਓ," ਹੈ ਨਾ। ਆਪਣਾ ਵੀ ਇਹੀ ਹਾਲ ਆ, ਜਿੰਨਾ ਚਿਰ ਚਾਹ ਨਹੀਂ ਪੀਣੀ ਹੈਗੀ, ਓਨਾ ਚਿਰ ਜਿਹੜਾ ਉਹ ਉੱਠਿਆ ਨਹੀਂ ਜਾਂਦਾ ਹੈਗਾ। ਤੇ ਆਂਟੀ ਦੀ ਇੱਕ ਖਾਸੀਅਤ ਆ ਕਿ ਉਹਨੇ ਕਦੀ ਮਨ੍ਹਾ ਨਹੀਂ ਕੀਤਾ ਹੈਗਾ, ਕੋਈ ਵੀ ਕੰਮ ਹੋਵੇ ਨਾ, ਉਹਨੇ ਕਦੀ ਵੀ ਮਨ੍ਹਾ ਨਹੀਂ ਕੀਤਾ। ਇਸ ਕਰਕੇ ਨਾ ਮੈਂ ਵੀ ਫਿਰ, ਆਪਾਂ ਦਾ ਵੀ ਬਿਹੇਵੀਅਰ ਚੰਗਾ ਏ ਉਹਨਾਂ ਦੇ ਨਾਲ। ਤੇ ਆਪਾਂ ਫਿਰ ਮੈਂ ਉਹਨੂੰ ਨਾਸ਼ਤਾ ਕਰਾ ਦਿੰਦੀ ਹੁੰਦੀ ਉਹਨਾਂ ਨੂੰ ਤੇ ਨਾਲ ਹੀ ਚਾਹ ਦੇ ਦੇਣੀ ਆ ਤੇ ਫਿਰ ਉਹਨਾਂ ਨੇ ਆਪਣੇ ਕੰਮ ਜਿਹੜਾ ਉਹ ਲੱਗੇ ਰਹਿਣਾ ਵਾ। ਨਾਲ ਆਪਾਂ ਵੀ ਜਿਹੜਾ ਹੱਥ ਵਟਾ ਦਿੰਦੇ ਹਾਂ, ਨਾਲ ਮੰਮੀ ਵੀ ਵਟਾ ਦਿੰਦੇ, ਫਿਰ ਤਿੰਨਾਂ ਦਾ ਹੱਥ ਹੋ ਜਾਂਦਾ ਵਾ ਤੇ ਕੰਮ ਜਿਹੜਾ ਉਹ ਜਲਦੀ ਹੋ ਜਾਂਦਾ। 11, 11:30 ਤੱਕ ਸਵੇਰ ਦਾ ਹੁੰਦਾ ਸਾਡਾ ਬਿਜ਼ੀ ਸ਼ਡਿਊਲ। ਬਾਕੀ ਬਾਅਦ 'ਚੋਂ ਸਾਡੀ ਦੁਪਹਿਰ ਬੜੀ ਵਧੀਆ ਹੁੰਦੀ ਆ ਨਾ, ਵਿਹਲੇ ਹੋਈਦਾ ਵਾ। ਇੱਕ ਤੁਹਾਨੂੰ ਪਤਾ ਗਰਮੀਆਂ ਦੇ ਕਰਕੇ ਦਿਨ ਵੀ ਬਹੁਤ ਵੱਡੇ ਆ ਤੇ ਜਿਹੜਾ ਟਾਈਮ ਜਿਹੜਾ ਉਹ ਜਲਦੀ ਬੀਤਦਾ ਹੀ ਨਹੀਂ ਹੈਗਾ। ਤੇ ਹੁਣ ਤੇ ਚਲੋ ਬੱਚੇ ਦੇ ਨਾਲ ਟਾਈਮ ਦਾ ਪਤਾ ਨਹੀਂ ਚੱਲਦਾ ਹੈਗਾ। ਤੇ ਹੁਣ ਉਹਨੇ ਜਿਹੜਾ ਉਹਨੂੰ ਮੈਂ ਨਵਾ ਧਵਾ ਦੇਣਾ ਵਾ, ਨਵਾਲ ਕੇ ਤੇ ਫਿਰ ਆਪਾਂ ਨੇ ਉਹਦੇ ਨਾਲ ਹੀ ਮੈਂ ਲੰਮੇ ਪੈ ਜਾਣਾ, ਉਹਨੇ ਸੌਂ ਜਾਣਾ। ਫਿਰ ਜਦੋਂ ਉਹਨੂੰ ਨਵਾਇਆ, ਉਸ ਤੋਂ ਬਾਅਦ ਉਹ ਸੌਂ ਜਾਏਗਾ ਤੇ ਸੌਣ ਤੋਂ ਬਾਅਦ ਮੈਂ ਵੀ ਉਹਦੇ ਨਾਲ ਹੀ ਸੌਂ ਜਾਂਗੀ। ਤੇ ਇਹ ਮੈਂ ਰਸੋਈ ਦਾ ਮੈਂ ਥੋੜ੍ਹਾ ਮਾੜਾ ਮੋਟਾ ਜਿਹੜਾ ਵਾ, ਥੋੜ੍ਹੇ ਬਹੁਤੇ ਭਾਂਡੇ ਜਿਹੜੇ ਸੀ ਉਹ ਮੈਂ ਸਾਫ਼ ਕਰ ਦਿੰਦੀ ਹਾਂ ਤੇ ਬਾਕੀ ਤੇ ਆਂਟੀ ਬਾਹਰ ਜਿਹੜਾ ਉਹ ਕਰ ਹੀ ਲੈਂਦੇ ਸਾਫ਼ ਸਫਾਈ, ਹੈ ਨਾ। ਤੇ ਜਿਹੜਾ ਮੇਰਾ ਬੇਟਾ ਸੀ ਉਹ ਵੀ ਉੱਠ ਗਿਆ ਸੀ। ਹੁਣ ਬਸ ਮੈਂ ਫਰੀ ਹੋ ਕੇ ਨਾਸ਼ਤਾ ਕਰਕੇ ਤੇ ਉਹਨੂੰ ਨਵਾਲ ਧਵਾਲ ਕੇ ਤੇ ਬਸ ਉਹਨੂੰ ਵੀ ਰੈਡੀ ਕਰ ਦੇਣਾ ਵਾ। ਤੇ ਇੱਦਾਂ ਹੁੰਦਾ ਕਿ ਜੇ ਤੇ ਤੁਹਾਡੇ ਦੋ ਬੱਚੇ ਆ ਤੇ ਇੱਕ ਸਕੂਲ ਜਾਂਦਾ ਤੇ ਇੱਕ ਨੂੰ ਤੁਸੀਂ ਆਰਾਮ ਨਾਲ ਸੰਭਾਲ ਸਕਦੇ ਹੋ ਬਾਅਦ 'ਚ। ਤੇ ਇੱਕ ਜਿਹੜਾ ਸੀ ਉਹਨੂੰ ਤੇ ਮੈਂ ਸਕੂਲ ਭੇਜਤਾ ਤੇ ਦੂਜੇ ਵੱਲ ਫਿਰ ਸਾਰਾ ਦਿਨ ਉਹਦੇ ਵੱਲ ਹੀ ਲੰਘ ਜਾਂਦਾ।
ਤੇ ਉਹਨੂੰ ਮੈਂ ਨਵ੍ਹਾਲ ਦਿੱਤਾ ਸੀ। ਇੱਥੇ ਮੈਂ ਜਿਹੜੇ ਕੱਪੜੇ ਸੁੱਕਣੇ ਪਾਏ ਸੀ, ਆਂਟੀ ਧੋ ਕੇ ਗਏ ਸੀ, ਤੇ ਉਹ ਮਤਲਬ 12, 12:30 ਤੱਕ ਸੁੱਕ ਜਾਂਦੇ ਕੱਪੜੇ, ਧੁੱਪ ਬਹੁਤ ਜ਼ਿਆਦਾ ਹੁੰਦੀ ਆ। ਤੇ ਉਹ ਮੈਂ ਜਿਹੜੇ ਸੀ ਕੱਢ ਦਿੱਤੇ ਸੀ, ਲਾਹ ਕੇ ਲੈ ਆਈ ਸੀ ਪ੍ਰੈਸ ਵਾਲੇ, ਮੈਂ ਪ੍ਰੈਸ ਕਰ ਲਏ। ਮੈਂ ਵੀਡੀਓ ਨਹੀਂ ਬਣਾ ਪਾਈ ਕਿਉਂਕਿ ਬਹੁਤ ਜ਼ਿਆਦਾ ਨਾ ਕੰਮ ਦਾ ਜ਼ੋਰ ਹੁੰਦਾ, ਕੰਮ ਦੇ ਵਿੱਚ ਫਿਰ ਪਤਾ ਹੀ ਨਹੀਂ ਲੱਗਦਾ ਕਿ ਕੈਮਰਾ ਵੀ ਮਤਲਬ ਚੁੱਕਣਾ ਵਾ ਜਾਂ ਕੈਮਰਾ ਵੀ ਲਗਾਉਣਾ ਵਾ, ਹੈ ਨਾ, ਇਹ ਚੀਜ਼ ਦਾ ਖਿਆਲ ਹੀ ਨਹੀਂ ਰਹਿੰਦਾ ਹੈਗਾ। ਤੇ ਇੱਥੇ ਮੈਂ ਮਾੜੀ ਮੋਟੀ ਜਿਹੜੀ ਸੈਟਿੰਗ ਵਗੈਰਾ ਉਹ ਮੈਂ ਕਰ ਲਾਂਗੀ, ਕਿਉਂਕਿ ਉਹਨੇ ਨਹਾਉਣ ਤੋਂ ਬਾਅਦ ਹੁਣ ਸੌਂ ਜਾਣਾ ਵਾ। ਤੇ ਮੈਂ ਇੱਥੇ ਹੀ ਜਿਹੜਾ ਮੈਟ ਵਿਛਾਇਆ, ਇਹ ਮੈਂ ਮੈਟ ਵਿਛਿਆ ਰਹਿਣ ਦਿੰਦੀ ਹਾਂ। ਤੇ ਵੈਸੇ ਤਾਂ ਉਹਨੂੰ ਡਾਈਪਰ 'ਚ ਰੱਖਦੀ ਹਾਂ ਮੈਂ, ਥੋੜ੍ਹਾ ਡਾਈਪਰ ਫਰੀ ਵੀ ਰੱਖਦੀ ਹਾਂ, ਬਟ ਥੋੜ੍ਹਾ ਬਹੁਤਾ ਮੈਂ ਡਾਈਪਰ ਵੀ ਲਾ ਦਿੰਦੀ ਹਾਂ ਤੇ ਉਹ ਐਨ ਸੁੱਤਾ ਰਹਿੰਦਾ। ਇੱਦਾਂ ਨਾ ਬੱਚੇ ਦੀ ਨੀਂਦ ਡਿਸਟਰਬ ਹੁੰਦੀ ਆ ਜਦੋਂ ਆਪਾਂ ਡਾਈਪਰ ਵਗੈਰਾ ਨਹੀਂ ਲਾਉਂਦੇ, ਬਾਰ ਬਾਰ ਸੁਸ਼ੂ ਪੋਟੀ ਕਰਦਾ ਵਾ, ਇਸ ਕਰਕੇ। ਤੇ ਜਿਹੜਾ ਵਾ ਇੱਥੇ ਸ਼ਾਮ ਦਾ ਟਾਈਮ ਆ, ਤੇ ਸ਼ਾਮ ਟਾਈਮ ਮੈਨੂੰ ਇਹ ਹੁੰਦਾ ਕਿ ਇੱਕ ਵਾਰੀ ਵਿਹੜੇ 'ਚ ਨਾ ਮੈਂ ਗਿੱਲਾ ਗਿੱਲਾ ਪੋਚਾ ਲਾ ਦੇਣੀ, ਕਿਉਂਕਿ ਗਰਮੀ ਬਹੁਤ ਜ਼ਿਆਦਾ, ਇਹਦੇ ਨਾਲ ਠੰਡੀਰ ਜਿਹੀ ਆ ਜਾਂਦੀ ਹੈ ਨਾ, ਹਵਾ ਜਿਹੜੀ ਪੱਖਿਆਂ ਦੀ ਉਹ ਠੰਡੀ ਠੰਡੀ ਹੋ ਜਾਂਦੀ ਆ। ਤੇ ਮੈਂ ਗਿੱਲਾ ਗਿੱਲਾ ਜਿਹੜਾ ਪੋਚਾ ਉਹ ਵਿਹੜੇ 'ਚ ਲਾ ਦਿੰਦੀ ਹਾਂ। ਇੱਕ ਸਾਫ਼ ਸਫਾਈ ਦਾ ਧਿਆਨ ਹੁਣ ਬਹੁਤ ਜ਼ਿਆਦਾ ਰੱਖਿਆ ਜਾਂਦਾ, ਕਿਉਂਕਿ ਇੱਕ ਤੇ ਛੋਟਾ ਬੱਚਾ ਵਾ, ਹੈ ਨਾ, ਉਹਦੇ ਕਰਕੇ, ਤੇ ਇੱਕ ਨਾ ਹਵਾ ਚੱਲਦੀ ਹੈ ਤੇ ਉੱਪਰੋਂ ਨਾ ਘੱਟਾ ਵਗੈਰਾ ਆਉਂਦਾ ਵਾ, ਤੇ ਉਹਦੇ ਕਰਕੇ ਜਿਹੜਾ ਝਾੜੂ ਤੇ ਪੋਚਾ ਜਿਹੜਾ ਸ਼ਾਮੀ ਜਿਹੜਾ ਉਹ ਵਿਹੜੇ 'ਚ ਤੇ ਬਾਹਰ ਵਾਲੇ ਕਮਰੇ 'ਚ ਜਿਹੜਾ ਉਹ ਲਾ ਦਿੰਦੀ ਹੁੰਦੀ ਹਾਂ। ਗਿੱਲਾ ਗਿੱਲਾ ਵੀ ਲਾ ਦਈਏ ਤੇ ਝੱਟ ਹੀ ਸੁੱਕ ਜਾਂਦਾ, ਕਿਉਂਕਿ ਦਿਨ ਬਹੁਤ ਜ਼ਿਆਦਾ ਖੁਸ਼ਕ ਜਿਹੇ ਆ ਤੇ ਹਵਾਵਾਂ ਚੱਲਦੀਆਂ ਵਾ, ਤੇ ਗਰਮੀ ਕਰਕੇ ਭਾਵੇਂ ਗਿੱਲਾ ਹੀ ਪੋਚਾ ਲਾ ਲਓ ਤਾਂ ਵੀ ਜਿਹੜਾ ਸੁੱਕ ਜਾਂਦਾ ਵਾ ਨਾ। ਤੇ ਇੱਦਾਂ ਮੈਂ ਬਹਿ ਕੇ ਤੇ ਹੁਣ ਮੇਰੇ ਕੋਲ ਨਹੀਂ ਲੱਗਦਾ ਹੈਗਾ ਪੋਚਾ, ਕਿਉਂਕਿ ਬੈਕ ਪੇਨ ਬਹੁਤ ਜ਼ਿਆਦਾ ਹੁੰਦੀ ਆ। ਤੇ ਇੱਦਾਂ ਮੈਂ ਵਾਈਪਰ 'ਤੇ ਲਾ ਕੇ ਪੋਚਾ ਤੇ ਫਿਰ ਮੈਂ ਲਗਾ ਦਿੰਦੀ ਹਾਂ। ਤੇ ਇੱਥੇ ਸ਼ਾਮ ਟਾਈਮ ਆਪਾਂ ਦੇ ਹੀ ਕੀ ਸੀ, ਪੂਤਨਾ, ਹਾਂ, ਪੂਤਨਾ ਆਪਾਂ ਚਟਨੀ ਬਣਾਉਣੀ ਸੀ। ਤੇ ਉਹ ਮੈਂ ਕਿਹਾ ਚੱਲ ਨਾ ਇੱਥੇ ਬੈੱਡ 'ਤੇ ਬੈਠੇ, ਨਾਲ ਟੀਵੀ ਲੱਗਾ ਤੇ ਨਾਲ ਆਪਾਂ ਜਿਹੜਾ ਉਹ ਇਹਨੂੰ ਕਰ ਲੈਂਦੇ, ਸਾਫ਼ ਸਫਾਈ ਕਰ ਲੈਂਦੇ ਇਹਦੀ, ਹੈ ਨਾ। ਮੈਂ ਤੇ ਮੰਮੀ ਬੈਠੇ ਸੀ, ਨਾਲ ਮੇਰਾ ਬੇਟਾ ਖੇਲਦਾ ਪਿਆ ਸੀ, ਹੈ ਨਾ। ਤੇ ਚਲੋ ਜੀ, ਇਹ ਸੀ ਆਪਣਾ ਛੋਟਾ ਜਿਹਾ ਵਲੌਗ। I hope ਤੁਹਾਨੂੰ ਚੰਗਾ ਲੱਗਿਆ ਹੋਏ। ਚੰਗਾ ਲੱਗਿਆ ਹੋਏ ਤੇ ਵੀਡੀਓ ਲਾਈਕ ਸ਼ੇਅਰ ਕਰ ਦਿਆ ਕਰੋ ਤੇ ਲਾਈਕ ਜ਼ਰੂਰ ਕਰ ਦਿਆ ਕਰੋ, ਵੇਖ ਕੇ ਨਾ ਚੱਲ ਜਿਆ ਕਰੋ ਪਲੀਜ਼, ਪਹਿਲਾਂ ਲਾਈਕ ਕਰ ਦਿਆ ਕਰੋ, ਫਿਰ ਵੀਡੀਓ ਨੂੰ ਪੂਰਾ ਵੇਖਿਆ ਕਰੋ। ਤੇ ਇਹਦੇ ਨਾਲ ਸਾਨੂੰ ਵੀ ਮੋਟੀਵੇਸ਼ਨ ਮਿਲੂਗਾ, ਮੈਨੂੰ ਵੀ ਮੋਟੀਵੇਸ਼ਨ ਮਿਲੂਗਾ। ਆਪਾਂ ਵਧੀਆ ਵਧੀਆ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਵਾਂਗੇ ਤੇ ਵਧੀਆ ਵਧੀਆ ਵਲੌਗ ਤੁਹਾਨੂੰ ਵੇਖਣ ਵਾਸਤੇ ਮਿਲਣਗੇ। ਤੇ ਚਲੋ ਜੀ, ਇੰਜੋਏ ਕਰੋ ਸਾਰੀ ਵੀਡੀਓ ਤੇ ਮਿਲਦੇ ਹਾਂ ਤੁਹਾਨੂੰ ਹੁਣ ਅਗਲੇ ਵਲੌਗ 'ਚ। ਚਲੋ ਡੇਲੀ ਡੇਲੀ ਤੇ ਨਹੀਂ ਪਾ ਹੁੰਦਾ ਨਾ, ਆਪਣੇ ਕੋਲੋਂ ਵੀਡੀਓ ਨਹੀਂ ਬਣ ਪਾਉਂਦੀ ਹੈਗੀ, ਪਰ ਕੋਸ਼ਿਸ਼ ਪੂਰੀ ਰਹੂਗੀ ਕਿ ਇੱਕ ਦਿਨ ਛੱਡ ਕੇ ਜਿਹੜੀ ਮੈਂ ਜ਼ਰੂਰ ਵੀਡੀਓ ਪਾਵਾਂ। ਤੇ ਇਹਦੇ ਨਾਲ ਜੇ ਮੈਂ ਵੀਡੀਓ ਬਣਾਉਣੀ ਤੇ ਤੁਹਾਡਾ ਰਿਸਪੌਂਸ ਵੀ ਮੈਨੂੰ ਵਧੀਆ ਚਾਹੀਦਾ ਵਾ, ਨਹੀਂ ਤੇ ਮੇਰੇ 'ਚ ਹਿੰਮਤ ਨਹੀਂ ਆ ਪਾਉਂਦੀ ਹੈਗੀ। ਚਲੋ ਜੀ, ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।